ਨਿਹੰਗ ਸਿੰਘਾਂ ਦੀ ਗੁੰਡਾਗਰਦੀ ਰੁਕਣ ਦਾ ਨਾਮ ਨਹੀਂ ਲੈ ਰਹੀ। ਇੱਕ ਵਾਰ ਫਿਰ ਨਿਹੰਗ ਸਿੰਘ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨਿਹੰਗ ਸਿੰਘ ਨੇ ਨੌਜਵਾਨ ਦਾ ਕਤਲ ਕਰ ਦਿੱਤਾ। ਇਹ ਮਾਮਲਾ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿਹੰਗ ਸਿੰਘ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਨਿਹੰਗ ਸੁਖਦੇਵ ਸਿੰਘ ਨੇ ਪਿੰਡ 'ਚ ਹੀ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਵੜ ਕੇ ਉਸ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਤੇ ਤਲਵਾਰ ਦੇ ਨਾਲ ਵਾਰ ਵੀ ਕੀਤੇ ਗਏ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਦੇ ਚੱਲਦੇ ਬੀਤੀ ਰਾਤ ਨਿਹੰਗ ਸਿੰਘ ਨੇ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ। ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਸ ਨੂੰ ਬੀਤੀ ਰਾਤ ਨਿਹੰਗ ਸਿੰਘ ਨੇ ਸ਼ਰੇਆਮ ਤਲਵਾਰ ਨਾਲ ਵੱਢ ਦਿੱਤਾ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿੰਡ 'ਚ ਪੁਰਾਣੀ ਰੰਜਿਸ਼ ਨੂੰ ਕਰਕੇ ਨਿਹੰਗ ਸਿੰਘ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਤੇ ਪਰਿਵਾਰ ਦੇ ਬਿਆਨ ਕਲਮਬੰਦ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਅਮਰੀਕ ਸਿੰਘ, ਸਰਪੰਚ, ਪਿੰਡ ਜਹਾਂਗੀਰ। ਜਹਾਂਗੀਰ 'ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ, ਇੱਕ ਕਤਲ ਹੋਇਆ, ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ। ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ, ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਇਕੱਲਾ ਇਕੱਲਾ ਬੱਚਾ ਸੀ ਉਹਨਾਂ ਦਾ ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਦਾ ਪਤਾ ਜੀ?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ, ਮਾੜੀ ਮੋਟੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ?
ਨਹੀਂ, ਨਾਲ ਨਹੀਂ ਰਹਿੰਦਾ, ਆਪਣਾ ਵੀ ਕੰਮਕਾਰ ਕਰਦਾ ਵੀ ਦਿਹਾੜੀ ਡੱਪਾ ਕਰਦਾ ਜੀ। ਕੋਈ ਮਸਲਾ ਰਿਸ਼ਤਾ ਕੋਈ ਵੀ ਨਹੀਂ, ਰਿਸ਼ਤਾ ਆਪਸੇ ਸਰੀਕਾ ਬਰਾਦਰੀ ਕੋਈ ਨਹੀਂ, ਉੱਦਾਂ ਹੀ ਪਿੰਡ 'ਚ ਹੀ ਰਹਿੰਦੇ ਇਕੱਠੇ ਬਸ, ਪਰ ਰਿਸ਼ਤਾ ਨਹੀਂ ਕੋਈ।
ਆਪਸ 'ਚ ਇਹਨਾਂ ਦਾ ਰਿਸ਼ਤਾ ਕੀ ਸੀ? ਤੇ ਕਹਿੰਦੇ ਨੇ ਵੀ ਇਹ ਰਾਤ ਜਿਵੇਂ ਗਰਿੱਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤੇ ਸਾਰਾ ਪਰਿਵਾਰ ਨੂੰ ਡਰਾਇਆ।
ਆਹ ਉਹ ਤੇ ਮੌਕਾ ਵੇਖਿਆ ਤੁਹਾਡੇ ਸਾਹਮਣੇ, ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ, ਆਹ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ, ਉਹਦੇ ਪਰਿਵਾਰ ਵੀ ਦੱਸ ਰਿਹਾ, ਆਪਾਂ ਤੇ ਮੌਕੇ ਤੇ ਹੈ ਨਹੀਂ ਉਹ ਟਾਈਮ, ਅਸੀਂ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾਂ ਤੇ ਸਵੇਰੇ ਮੈਨੂੰ ਫੋਨ ਗਿਆ, ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ।
ਜੰਗ ਦੇ ਵਿੱਚ ਸਾਨੂੰ ਸੁਬਾਹ ਪਤਾ ਲੱਗਾ ਵਾ ਵੀ ਮਲਕੀਤ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ।
ਜੀ।
ਅਸੀਂ ਮੌਕੇ ਤੇ ਪਹੁੰਚੇ ਹਾਂ, ਆਂਢੋ ਗੁਆਂਢੋਂ ਪਤਾ ਕੀਤਾ ਵਾ, ਕਹਿੰਦੇ ਵੀ ਇਹਨਾਂ ਦੀ ਪਹਿਲਾਂ ਰੰਜਿਸ਼ਬਾਜੀ ਚੱਲਦੀ ਸੀਗੀ, ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਤੇ ਅੱਜ ਇਹ ਮਲਕੀਤ ਸਿੰਘ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਆਣ ਕੇ ਰਾਤ ਮਾਰ ਕਟਾਈ ਕੀਤੀ ਆ ਤੇ ਮਾਰ ਕਟਾਈ ਦੌਰਾਨ ਇਹਦੀ ਮੌਤ ਹੋ ਗਈ।
ਜੀ। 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 ਜੀ, ਹੁਣ ਕੀ ਕਾਰਵਾਈ ਕੀ ਅਮਲ ਚ ਲਿਆਂਦੀ ਗਈ?
ਹੁਣ ਸਰ ਤਫਤੀਸ਼ ਚੱਲਣ ਡਈ ਆ, ਤਫਤੀਸ਼ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ।
ਜੀ।